ਭਾਜੀ, ਅੱਜ ਜਿਹੜੀ ਡੈੱਡ ਬੋਡੀ ਇੱਕ ਮਿਲੀ, ਉਹਦੇ ਬਾਰੇ ਕੀ ਜਾਣਕਾਰੀ ਹੈਗੀ?
ਅੱਜ ਇੱਕ ਬਡਲਾ ਨਹਿਰ ਚੋਂ ਇੱਕ ਅਣਪਛਾਤੀ ਔਰਤ ਦੀ ਲਾਸ਼ ਮਿਲੀ ਹੈ। ਉਹਦੀ ਉਮਰ ਕੋਈ 32-33 ਸਾਲ ਜਾਪਦੀ ਹੈ ਤੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜੋ ਵੀ ਤੱਥ ਸਾਹਮਣੇ ਆਏ, ਲੋੜੀਂਦੀ ਕਾਰਵਾਈ ਕਰਕੇ।
ਭਾਜੀ, ਅੱਜ ਜਿਹੜੀ ਡੈੱਡ ਬੋਡੀ ਇੱਕ ਮਿਲੀ, ਉਹਦੇ ਬਾਰੇ ਕੀ ਜਾਣਕਾਰੀ ਹੈਗੀ?
ਅੱਜ ਇੱਕ ਬਡਲਾ ਨਹਿਰ ਚੋਂ ਇੱਕ ਅਣਪਛਾਤੀ ਔਰਤ ਦੀ ਲਾਸ਼ ਮਿਲੀ ਹੈ। ਉਹਦੀ ਉਮਰ ਕੋਈ 32-33 ਸਾਲ ਜਾਪਦੀ ਹੈ ਤੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜੋ ਵੀ ਤੱਥ ਸਾਹਮਣੇ ਆਏ, ਲੋੜੀਂਦੀ ਕਾਰਵਾਈ ਕਰਕੇ।
ਭਾਜੀ, ਅੱਜ ਜਿਹੜੀ ਡੈੱਡ ਬੋਡੀ ਇੱਕ ਮਿਲੀ, ਉਹਦੇ ਬਾਰੇ ਕੀ ਜਾਣਕਾਰੀ ਹੈਗੀ?
ਅੱਜ ਇੱਕ ਬਡਲਾ ਨਹਿਰ ਚੋਂ ਇੱਕ ਅਣਪਛਾਤੀ ਔਰਤ ਦੀ ਲਾਸ਼ ਮਿਲੀ ਹੈ। ਉਹਦੀ ਉਮਰ ਕੋਈ 32-33 ਸਾਲ ਜਾਪਦੀ ਹੈ ਤੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜੋ ਵੀ ਤੱਥ ਸਾਹਮਣੇ ਆਏ, ਲੋੜੀਂਦੀ ਕਾਰਵਾਈ ਕਰਕੇ।